ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਇ। ਵਾਰ ਹੋਏ ਸਭ ਮਿਲੇਂਗੇ, ਬੱਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.
ਗੁਰਸਿੱਖਾਂ ਮਨ ਵਧਾਈਆਂ, ਵਧਾਈਆਂ, ਗੁਰਸਿੱਖਾਂ ਮਨ ਵਧਾਈਆਂ। ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਬਹੁਤ ਇਤਿਹਾਸਕ ਦਿਨ ਹੈ, ਬਹੁਤ ਵੱਡਾ ਦਿਨ ਹੈ ਸਿੱਖ ਕੌਮ ਵਾਸਤੇ।
ਮੈਂ ਰਿਕੁਐਸਟ ਕਰਦਾ ਕਿ ਸਾਰੇ ਟੀਚਰ ਇੱਕ ਵਾਰੀ ਸਟੇਜ ਤੇ ਆ ਜਾਓ ਪਲੀਜ਼, ਆ ਜਾਓ ਪਲੀਜ਼।
ਧੰਨ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਨੇ ਤਖਤ ਕੇਸਗੜ੍ਹ ਸਾਹਿਬ ਵਿਖੇ ਅਨੰਦਪੁਰ ਸਾਹਿਬ ਅੱਜ ਦੇ ਦਿਨ 1699 ਦੀ ਵਿਸਾਖੀ ਨੂੰ ਬਹੁਤ ਵੱਡਾ ਵਿਸ਼ਾਲ ਇਕੱਠ ਕਰਕੇ ਉਹਨਾਂ ਵਿੱਚੋਂ ਪੰਜਾਂ ਪਿਆਰਿਆਂ ਦੀ ਚੋਣ ਕੀਤੀ। ਪੰਜਾਂ ਪਿਆਰਿਆਂ ਦੀ ਚੋਣ ਕਰਕੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਦੀ ਦਾਤ ਦਿੱਤੀ। ਪੀਵੋ ਪਉ ਅਖੰਡ ਧਾਰ ਹੋ ਜਨਮ ਸੁਹੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਖਾਲਸਾ ਸਿਰਜਣਾ ਦਿਵਸ ਨੂੰ ਸਮਰਪਿਤ
ਸੱਚੇ ਪਾਤਸ਼ਾਹ ਗਰੀਬ ਨਵਾਜ਼ ਸੱਚੇ ਪਾਤਸ਼ਾਹ ਨੇ ਅੰਮ੍ਰਿਤ ਦੀ ਦਾਤ ਦਿੱਤੀ।
ਸਾਂਝਾ ਪੰਜਾਬ ਸਾਂਝੇ ਲੋਕ ਐਜੂਕੇਸ਼ਨਲ ਤੇ ਵੈਲਫੇਅਰ ਸੁਸਾਇਟੀ, ਅਕਾਲ ਗੱਤਕਾ ਸਟੋਰ ਔਰ ਖਾਲਸਾ ਗੱਤਕਾ ਅਖਾੜਾ ਸੇਵਕ ਸਭਾ ਵੱਲੋਂ ਹਰ ਸਾਲ ਕਰਾਇਆ ਜਾਂਦਾ ਹੈ ਔਰ ਇਸ ਵਾਰ ਇਹ ਥੋੜਾ ਵੱਡੇ ਪੱਧਰ ਤੇ ਜਿਹੜਾ ਵਾ ਖੁੱਲੇ ਪੰਡਾਲ 'ਚ ਕਰਾਇਆ ਜਾ ਰਿਹਾ ਹੈ।
ਅੰਮ੍ਰਿਤ ਦੀ ਦਾਤ ਦੇ ਕੇ ਸਿੰਘ ਸਜਾਇਆ, ਖਾਲਸਾ ਸਜਾਇਆ। ਮਹਾਰਾਜ ਨੇ ਬਚਨ ਕੀਤਾ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੈਂ ਕਰੂ ਨਿਵਾਸ, ਜਬ ਲਗ ਰਹੇ ਖਾਲਸਾ ਨਿਆਰਾ, ਤਬ ਲਗ ਤੇਜ ਦਊ ਮੈਂ ਸਾਰਾ। ਸੱਚੇ ਪਾਤਸ਼ਾਹ ਨੇ ਬਚਨ ਕੀਤਾ ਤੇ ਇਹ ਬਚਨ ਕੀਤਾ।
ਇਹਦੇ ਤੋਂ ਬਾਅਦ ਸਾਡਾ ਬਹੁਤ ਹੀ ਪਿਆਰਾ ਇਵੈਂਟ ਜੌਹਰੇ ਸ਼ਮਸ਼ੀਰ ਉਹ ਸ਼ੁਰੂ ਹੋਣਾ ਹੈ, ਜਿਸ ਵਿੱਚ ਹਰ ਖਿਡਾਰੀ ਨੇ ਆਪਣੇ ਉਹਨੂੰ ਵੱਖਰੇ ਵੱਖਰੇ ਟਾਸਕ ਦਿੱਤੇ ਜਾਣਗੇ ਔਰ ਆਪਣੀ ਉਹ ਤੇਗ ਦੇ ਨਾਲ ਉਹ ਜਿਹੜੇ ਕਰਤੱਵ ਉਹਨੂੰ ਦੱਸੇ ਜਾਣਗੇ ਉਹ ਕਰਕੇ ਦਿਖਾਏਗਾ। ਬੜਾ ਪਿਆਰਾ ਇਵੈਂਟ ਹੈ। ਸਮੁੱਚੀਆਂ ਇਲਾਕਾ ਨਿਵਾਸੀ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਇੱਥੇ ਪਹੁੰਚੀਏ ਔਰ ਜਿਹੜੇ ਸਾਰੇ ਬਹੁਤ ਸਾਰੇ ਕਰਤੱਵ ਦਿਖਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨਜੀਤ ਸਿੰਘ ਨਾਗਰਾ ਜੀ, ਟੀਵੀ ਕੈਨੇਡਾ, ਪਬਲਿਕ ਸਵੇਰਾ, ਮਹਾਂਵੀਰ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਵਿੰਦਰ ਸਿੰਘ ਮਰਦਾਨਾ, ਮੁੱਖ ਸੇਵਾਦਾਰ, ਸਾਂਝਾ ਪੰਜਾਬ ਸਾਂਝੇ ਲੋਕ ਐਜੂਕੇਸ਼ਨਲ ਤੇ ਵੈਲਫੇਅਰ ਸੁਸਾਇਟੀ। ਅੱਜ ਦਾ ਇਹ ਜੋ ਸਾਰਾ ਸਮਾਗਮ ਚੱਲ ਰਿਹਾ, ਜਿਸ ਵਿੱਚ ਖਾਲਸਾ ਸਿਰਜਣਾ ਦਿਵਸ ਨੂੰ ਸਮਰਪਿਤ ਪਹਿਲਾਂ ਸਭ ਤੋਂ ਸੁੰਦਰ ਲਿਖਾਈ ਜਿਹੜੇ ਉਹਦੇ ਮੁਕਾਬਲੇ ਕਰਾਏ ਗਏ, ਸੁੰਦਰ ਪੰਜਾਬੀ ਲਿਖਾਈ ਦੇ ਮੁਕਾਬਲੇ ਕਰਾਏ ਗਏ। ਉਹਦੇ ਤੋਂ ਬਾਅਦ ਸੁੰਦਰ ਦਸਤਾਰ ਸਜਾਉਣ ਮੁਕਾਬਲੇ ਕਰਾਏ ਗਏ ਤੇ ਹੁਣ ਆਪ ਜੀ ਦੇ ਸਾਹਮਣੇ ਜੋਰੇ ਸ਼ਮਸ਼ੀਰ ਗੱਤਕਾ ਦੇ ਜਿਹੜੇ ਮੁਕਾਬਲੇ ਜਿਹੜੇ ਉਹ ਚੱਲ ਰਹੇ ਨੇ, ਜਿਹਦੇ ਵਿੱਚ ਸਿੰਘ ਆਪੋ ਆਪਣੇ ਜ਼ੋਰ ਦਿਖਾ ਰਹੇ ਨੇ। ਸਮੁੱਚੀਆਂ ਸੰਗਤਾਂ ਜਿਹੜੀਆਂ ਇਸ ਪ੍ਰੋਗਰਾਮ ਨੂੰ ਦੇਖ ਰਹੀਆਂ, ਜਿਹੜੇ ਪਾਰਟਿਸਿਪੇਟ ਕਰ ਰਹੇ ਨੇ, ਜਿਹੜੇ ਪੇਰੈਂਟਸ ਆਏ ਨੇ, ਜਿਹੜੇ ਸਾਡੇ ਮਹਿਮਾਨ ਆਏ ਨੇ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਜਿੱਥੇ ਮੈਂ ਧੰਨਵਾਦ ਕਰਦਾ ਸਾਡੇ ਸਾਰੇ ਹੀ, ਚਾਹੇ ਉਹ ਰਾਜਨੀਤਿਕ ਨੁਮਾਇੰਦੇ ਨੇ, ਸਾਰੇ ਵੀਰ, ਧਾਰਮਿਕ ਜਥੇਬੰਦੀਆਂ ਜਿਨ੍ਹਾਂ ਦਾ ਸਾਨੂੰ ਬੜਾ ਸਹਿਯੋਗ ਰਿਹਾ, ਨਾਲ ਹੀ ਅਕਾਲ ਗੱਤਕਾ ਸਟੋਰ ਔਰ ਖਾਲਸਾ ਗੱਤਕਾ ਅਖਾੜਾ ਜਿਨ੍ਹਾਂ ਨੇ ਸਾਨੂੰ ਵਿਸ਼ੇਸ਼ ਸਹਿਯੋਗ ਦਿੱਤਾ, ਉਹਨਾਂ ਸਾਰਿਆਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਇਸ ਪ੍ਰੋਗਰਾਮ ਦੇ ਮਾਧਿਅਮ ਤੋਂ ਮੈਂ ਇੱਕ ਸੰਗਤਾਂ ਨੂੰ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸਾਨੂੰ ਸ਼ਸਤਰ ਦੇ ਧਾਰਨੀ ਹੋਣਾ ਚਾਹੀਦਾ ਹੈ, ਸਾਨੂੰ ਦਸਤਾਰਾਂ ਸਜਾਉਣੀਆਂ ਚਾਹੀਦੀਆਂ ਹਨ ਔਰ ਸਾਨੂੰ ਜਿੱਥੇ ਪੰਜਾਬ 'ਚ ਰਹਿੰਦੇ ਹਾਂ ਪੰਜਾਬੀ ਭਾਸ਼ਾ ਨੂੰ ਜਿਹੜਾ ਵੱਧ ਤੋਂ ਵੱਧ ਪ੍ਰਮੋਟ ਕਰਨਾ ਚਾਹੀਦਾ ਹੈ। ਸਾਨੂੰ ਘਰਾਂ 'ਚ ਪੰਜਾਬੀ ਬੋਲਣੀ ਚਾਹੀਦੀ ਹੈ ਔਰ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਜਿਹੜਾ ਪੰਜਾਬੀ ਬੋਲਣ ਲਈ ਜਿਹੜਾ ਵਾ ਉਹਨਾਂ ਨੂੰ ਪ੍ਰੇਰਿਤ ਕਰਨਾ ਚਾਹੀਦਾ ਹੈ, ਤਾਂ ਕਿ ਅਸੀਂ ਸਾਰੇ ਪੰਜਾਬ ਜਿਹੜੇ ਪੰਜਾਬੀ ਹਾਂ ਪੰਜਾਬੀਅਤ ਦੇ ਰਾਖੇ ਬਣ ਸਕੀਏ ਔਰ ਨਾਲ ਹੀ ਸਾਡਾ ਜਿਹੜਾ ਸਾਡਾ ਕਲਚਰ ਆ, ਉਹ ਸਾਡਾ ਗੱਤਕਾ ਜਿਹੜਾ ਸਾਡੇ ਜਿਹੜਾ ਸਿੱਖ ਮਾਰਸ਼ਲ ਆਰਟ ਆ ਉਹ ਪ੍ਰਮੋਟ ਹੋ ਸਕੇ, ਸਾਡੀ ਦਸਤਾਰ ਪ੍ਰਮੋਟ ਹੋ ਸਕੇ। ਉਹ ਸਾਰੀਆਂ ਸੰਗਤਾਂ ਜਿਹੜੀਆਂ ਸਹਿਯੋਗ ਕਰ ਰਹੀਆਂ, ਸਾਰੀਆਂ ਦਾ ਇੱਕ ਵਾਰੀ ਫਿਰ ਤੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਕੋਲ ਇੱਥੇ ਬਹੁਤ ਸਾਰੀਆਂ ਸ਼ਖਸੀਅਤਾਂ ਪਹੁੰਚੀਆਂ ਨੇ, ਜਿਨ੍ਹਾਂ ਵਿੱਚ ਡੇਰਾ ਬਾਬਾ ਭੂਰੀ ਵਾਲੇ ਸੰਪਰਦਾ ਤੋਂ ਵੀ ਬਾਬਾ ਜੀ ਪਹੁੰਚੇ ਨੇ ਸਾਡੇ ਕੋਲ। ਉਹਨਾਂ ਤੋਂ ਇਲਾਵਾ ਸਾਡੇ ਹਲਕੇ ਦੇ MLA ਸਾਹਿਬ ਡਾਕਟਰ ਇੰਦਰਬੀਰ ਸਿੰਘ ਨਿੱਜਰ ਜੀ, ਸਾਡੀ ਇਸ ਵਾਰਡ ਤੋਂ ਕਾਉਂਸਲਰ ਭਗਵੰਤ ਸਿੰਘ ਕੰਵਲ ਜੀ, ਵਾਰਡ ਨੰਬਰ 44 ਤੋਂ ਮੇਰੇ ਛੋਟੇ ਵੀਰ ਜਸਵਿੰਦਰ ਸਿੰਘ ਸ਼ੇਰਗਿੱਲ ਜੀ ਕੌਂਸਲਰ ਸਾਹਿਬ ਪਹੁੰਚੇ ਨੇ। ਨਾਲ ਹੀ ਸਾਡੇ ਐਡਵੋਕੇਟ ਪਰਮਿੰਦਰ ਸਿੰਘ ਜੀ ਔਰ ਵੀਰ ਜਰਨੈਲ ਵੀਰ ਸਿੰਘ ਜੀ ਪਹੁੰਚੇ ਨੇ। ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਇੱਥੇ ਸਾਡੇ ਤਲਬੀਰ ਸਿੰਘ ਗਿੱਲ ਜੋ ਪਹਿਲਾਂ ਸਾਡੇ ਹਲਕਾ ਦੇ ਇੰਚਾਰਜ ਨੇ ਉਹ ਵੀ ਪਹੁੰਚੇ ਨੇ। ਨਾਲ ਹੀ ਮੈਂ ਸਾਡੇ ਗੱਤਕੇ ਦੇ ਬਹੁਤ ਪ੍ਰਮੋਟਰ ਸਰਦਾਰ ਮਨਜੀਤ ਸਿੰਘ ਜੀ ਗੱਤਕਾ ਮਾਸਟਰ, ਜਿਨ੍ਹਾਂ ਨੇ ਬਹੁਤ ਸਾਰੀਆਂ ਗੱਤਕੇ ਤੇ ਕਿਤਾਬਾਂ ਵੀ ਲਿਖੀਆਂ, ਸ਼ਸਤਰਨਾਮਾ ਕਿਤਾਬ ਵੀ ਲਿਖੀ ਹੈ, ਉਹ ਵੀ ਭਾਈ ਕੁਲਦੀਪ ਸਿੰਘ ਜੀ ਗੱਤਕਾ ਮਾਸਟਰ ਸਾਡੇ ਉਸਤਾਦ ਔਰ ਸਾਡੇ ਹੋਰ ਬਹੁਤ ਸਾਰੇ, ਔਰ ਭਾਈ ਪ੍ਰਿਤਪਾਲ ਸਿੰਘ ਜੀ ਜਲੰਧਰ ਵਾਲੇ, ਔਰ ਹੋ ਸਕਦਾ ਮੈਂ ਬਹੁਤ ਸਾਰਿਆਂ ਸੰਗਤਾਂ ਦੇ ਨਾਮ ਨਾ ਲੈ ਸਕਿਆ ਹੋਵਾਂ, ਬਹੁਤ ਸਾਰੀਆਂ ਸ਼ਖਸੀਅਤਾਂ ਹਾਲੇ ਹੋਰ ਵੀ ਆਉਣੀਆਂ।
ਜਥੇਬੰਦੀ ਕਿਹੜੀ ਕਿਹੜੀ ਆਈਆਂ ਤੇ ਬੱਚਿਆਂ ਨੇ ਕਿੱਥੋਂ ਕਿੱਥੋਂ ਭਾਗ ਲਿਆ?
ਦੇਖੋ ਜੀ, ਬਹੁਤ ਸਾਰੇ ਸਕੂਲ ਜਿਹੜੇ ਆ ਔਰ ਬਹੁਤ ਸਾਰੇ ਅਖਾੜੇ ਜਿਨ੍ਹਾਂ ਦੇ ਮੈਂ ਨਾਮ ਮਤਲਬ ਸ਼ਾਇਦ ਨਾ ਲੈ ਸਕਾਂ, ਔਰ ਅਕੈਡਮੀਆਂ ਜਿਹੜੀਆਂ ਜਲੰਧਰ ਤੱਕ, ਜਿੱਦਾਂ ਜਲੰਧਰ ਤੋਂ ਵੀ ਅਕੈਡਮੀ ਆਈ ਸਾਡੇ ਕੋਲ, ਡੇਰਾ ਬਾਬਾ ਨਾਨਕ ਤੋਂ ਵੀ ਆਏ ਆ, ਰਮਦਾਸ ਤੋਂ ਵੀ, ਅਜਨਾਲੇ ਤੋਂ ਵੀ ਆਏ ਆ, ਔਰ ਲੋਕਲ ਸਾਡੇ ਤਕਰੀਬਨ ਸਾਰੇ ਅਖਾੜੇ, ਕਿਉਂਕਿ ਇਹ ਜਿਹੜਾ ਕੰਪੀਟੀਸ਼ਨ ਹੈ ਇੰਡੀਵਿਜੂਅਲ ਬੱਚਿਆਂ ਦਾ, ਨਾ ਕਿ ਟੀਮ ਦਾ।
ਔਰ ਕਿਸੇ ਅਖਾੜੇ ਤੋਂ ਦੋ ਬੱਚੇ ਆਏ, ਕਿਸੇ ਤੋਂ ਚਾਰ ਆਏ, ਕਿਸੇ ਤੋਂ 10 ਆਏ ਆ। ਔਰ ਜਿਹੜਾ ਸਾਡਾ ਇਹ ਗੱਤਕਾ, ਅੱਜ ਜਿਹੜਾ ਗੱਤਕਾ ਇੱਕ ਦੂਸਰੀਆਂ ਗੇਮਾਂ ਦੀ ਤਰ੍ਹਾਂ ਇੱਕ ਗੱਤਕਾ ਸਪੋਰਟਸ ਬਾਕੀ ਮਾਨਤਾ ਪ੍ਰਾਪਤ ਇੱਕ ਖੇਡ ਬਣ ਗਈ ਹੈ। ਔਰ ਉਹਦੇ ਨਾਲ ਜਿਹੜਾ ਸਾਡਾ ਦੂਸਰਾ ਵਿੰਗ ਹੈ, ਜਿਹੜਾ ਅਸੀਂ ਪਹਿਲੀਆਂ ਸਾਡੀਆਂ ਗੁਰੂ ਸਾਹਿਬਾਂ ਦੀਆਂ, ਸ੍ਰੀ ਹਰਗੋਬਿੰਦ ਸਾਹਿਬ ਪਾਤਸ਼ਾਹ ਵੱਲੋਂ ਬਖਸ਼ੀਆਂ ਜਿਹੜੀਆਂ ਖੇਡਾਂ ਗੱਤਕੇ ਦੀਆਂ ਖੇਡਦੇ ਹਾਂ, ਉਹ 'ਚ ਵਿਰਸਾ ਸੰਭਾਲ ਜਿਹੜਾ ਇੱਕ ਵਿੰਗ ਆ, ਉਹਦੇ ਤੌਰ ਤੇ ਵੀ ਸਾਡੇ ਬੱਚਿਆਂ ਨੇ ਗੱਤਕੇ 'ਚ ਪ੍ਰਦਰਸ਼ਨ ਕੀਤਾ, ਪਰਫਾਰਮੈਂਸ ਕੀਤੀ, ਪ੍ਰਦਰਸ਼ਨੀ ਕੀਤੀ ਹੈ। ਔਰ ਬਹੁਤ ਸਾਰੇ ਇਵੈਂਟ ਔਰ ਸੰਗਤਾਂ ਨੇ ਬੜਾ ਆਨੰਦ ਮਾਣਿਆ। ਉਹ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਆਪ ਸਭ ਦਾ, ਪ੍ਰੈਸ ਦਾ ਵੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਸਵਿੰਦਰ ਸਿੰਘ ਸ਼ੇਰਗਿੱਲ, ਕੌਂਸਲਰ ਵਾਰਡ ਨੰਬਰ 44 ਤੋਂ, ਸਾਂਝਾ ਪੰਜਾਬ ਸਾਂਝੇ ਲੋਕ ਐਜੂਕੇਸ਼ਨ ਐਂਡ ਵੈਲਫੇਅਰ ਸੁਸਾਇਟੀ ਦੇ ਸਰਪ੍ਰਸਤ ਸਰਦਾਰ ਦਵਿੰਦਰ ਸਿੰਘ ਮਰਦਾਨਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਕਿ ਖਾਲਸਾ ਸਿਰਜਣਾ ਦਿਵਸ ਦੇ ਸਬੰਧ ਦੇ ਵਿੱਚ ਅੱਜ ਪਹਿਲਾਂ ਇਹਨਾਂ ਨੇ ਸਵੇਰੇ ਸੁੰਦਰ ਪੰਜਾਬੀ ਲਿਖਾਈ ਦੇ ਮੁਕਾਬਲੇ ਕਰਾਏ, ਫਿਰ ਸੁੰਦਰ ਦਸਤਾਰ ਦੇ ਮੁਕਾਬਲੇ ਕਰਾਏ ਔਰ ਫਿਰ ਹੁਣ ਇਹ ਸ਼ਾਮ ਨੂੰ ਇਹ ਜੋਹਰ ਸ਼ਮਸ਼ੀਰ ਮੁਕਾਬਲਾ ਕਰਵਾ ਰਹੇ ਆ। ਇਹ ਮੈਂ ਸਮਝਦਾ ਵੀ ਜਿੰਨੀ ਵੀ ਇਹਨਾਂ ਦੀ ਸ਼ਲਾਘਾ ਕੀਤੀ ਜਾਵੇ ਉਨੀ ਘੱਟ ਆ। ਸੋ ਅਸੀਂ ਆਪਣੇ ਵੱਲੋਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਇਸ ਚੰਗੇ ਕੰਮ ਦੇ ਲਈ, ਚੰਗੇ ਉਦਮ ਦੇ ਲਈ, ਕਿਉਂਕਿ ਸਾਡੀ ਇੱਕ ਇਹ ਜਿਹੜੀ ਇਹ ਸਿੱਖੀ ਨਾਲ ਪ੍ਰਮੋਟ ਕਰਨ ਵਾਲੀ ਜਿਹੜੀ ਖੇਡ, ਇਹਨੂੰ ਇਹ ਪ੍ਰਮੋਟ ਕਰ ਰਹੇ ਆ। ਮੈਂ ਸਮਝਦਾ ਵਾਂ ਕਿ ਇਹ ਸਾਡੇ ਜਿਹੜੇ ਨੌਜਵਾਨ ਬੱਚੇ ਆ, ਨੌਜਵਾਨ ਸਾਡੇ ਵੀਰ ਆ, ਉਹਨਾਂ ਲਈ ਇੱਕ ਮਾਰਗਦਰਸ਼ਨ ਆ, ਕਿਉਂਕਿ ਜਿਹੜੇ ਅੱਜ ਗਲਤ ਸੁਸਾਇਟੀ ਦਾ ਸ਼ਿਕਾਰ ਹੋ ਕੇ ਗਲਤ ਕੁਰਾਹੇ ਪੈ ਚੁੱਕੇ ਆ, ਉਹਨਾਂ ਲਈ ਅੱਜ ਇਹ ਸਾਡਾ ਨੌਜਵਾਨ ਵੀਰ ਸਾਡੇ ਲਈ ਪ੍ਰੇਰਨਾ ਸਰੋਤ ਆ। ਔਰ ਮੈਂ ਇਸ ਦੇ ਜਿੰਨੇ ਵੀ ਇਹ ਬਾਕੀ ਇਹ ਇਵੈਂਟ ਕਰ ਰਹੇ ਆ, ਸਾਰਿਆਂ ਦੀ ਬਹੁਤ ਬਹੁਤ ਸ਼ਲਾਘਾ ਕਰਦਾ, ਇਹਨਾਂ ਦਾ ਧੰਨਵਾਦ ਕਰਦੇ ਆ, ਕਿਉਂਕਿ ਸਾਡੀ ਨੌਜਵਾਨ ਪੀੜ੍ਹੀ ਨੂੰ ਸਾਡੇ ਗੁਰੂ ਘਰ ਨਾਲ ਜੋੜਨ ਦਾ ਉਪਰਾਲਾ ਕਰ ਰਹੇ ਆ।
ਕੀ ਲੱਗਦਾ ਇਸ ਤਰ੍ਹਾਂ ਦੇ ਮੁਕਾਬਲੇ ਹੋਣੇ ਚਾਹੀਦੇ ਨੇ?
ਬਿਲਕੁਲ ਹੋਣੇ ਚਾਹੀਦੇ ਆ ਜੀ। ਮੈਂ ਤਾਂ ਕਹਿੰਦਾ ਵੀ ਜਿੱਥੇ ਸਰਦਾਰ ਦਵਿੰਦਰ ਸਿੰਘ ਜੀ ਮਰਦਾਨਾ ਕਾਫੀ ਲੰਮੇ ਸਮੇਂ ਤੋਂ ਹੀ ਜੱਦੋ-ਜਹਿਦ ਦੇ ਵਿੱਚ ਜਿੱਥੇ ਨੌਜਵਾਨ ਵੀਰਾਂ ਨੂੰ ਆਪਣੇ ਧਰਮ ਨਾਲ ਜੋੜਨ ਦਾ ਉਪਰਾਲਾ ਕਰ ਰਹੇ ਆ, ਉੱਥੇ ਜਿਹੜੀ ਸਾਡੀ ਖਾਲਸਾਈ ਖੇਡ ਆ ਗੱਤਕਾ, ਇਹਨੂੰ ਵੀ ਪ੍ਰਮੋਟ ਕਰਨ ਦਾ ਬੜਾ ਉਪਰਾਲਾ ਕਰ ਰਹੇ ਹੋ। ਸਾਨੂੰ ਸਾਰਿਆਂ ਨਾਲ ਸਹਿਯੋਗ ਕਰਨਾ ਚਾਹੀਦਾ।
ਧੰਨਵਾਦ।
ਸਰ, ਤੁਹਾਡਾ ਨਾਮ ਕੀ ਹੈ ਤੇ ਅੱਜ ਕੀ ਕਹਿਣਾ ਚਾਹੋਗੇ ਇਸ ਪ੍ਰੋਗਰਾਮ ਤੇ?
ਕੀ ਫਤਿਹ। ਦਾਸ ਕੁਲਵੰਤ ਸਿੰਘ ਕੰਵਲ, ਕੌਂਸਲਰ ਵਾਰਡ ਨੰਬਰ 38 ਤੇ ਜ਼ਿਲ੍ਹਾ ਪ੍ਰਧਾਨ ਯੂਥ ਵਿੰਗ ਆਮ ਆਦਮੀ ਪਾਰਟੀ। ਅੱਜ ਇਹ ਜਿਹੜਾ ਉਪਰਾਲਾ ਸਾਡੇ ਵੱਡੇ ਵੀਰ ਦਵਿੰਦਰ ਸਿੰਘ ਮਰਦਾਨਾ ਜੀ ਵੱਲੋਂ ਤੇ ਉਹਨਾਂ ਦੀ ਸੁਸਾਇਟੀ ਸਾਂਝਾ ਪੰਜਾਬ ਸਾਂਝੇ ਲੋਕ ਐਜੂਕੇਸ਼ਨਲ ਤੇ ਵੈਲਫੇਅਰ ਸੁਸਾਇਟੀ ਤੇ ਦੋ ਗੱਤਕੇ ਅਖਾੜੇ ਜਿਨ੍ਹਾਂ ਦੇ ਸਹਿਯੋਗ ਨਾਲ ਇਹ ਅੱਜ ਦਾ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ ਸੀ, ਬਹੁਤ ਵਧੀਆ ਤਰੀਕੇ ਨਾਲ, ਵਧੀਆ ਢੰਗ ਦੇ ਨਾਲ ਔਰ ਸੁਚਾਰੂ ਢੰਗ ਦੇ ਨਾਲ ਇਹ ਪ੍ਰੋਗਰਾਮ ਚੱਲ ਰਿਹਾ ਹੈ। ਅਸੀਂ ਆਸ ਕਰਦੇ ਹਾਂ ਕਿ ਇੱਦਾਂ ਦੇ ਪ੍ਰੋਗਰਾਮ ਹੋਰ ਵੀ ਹੋਰ ਜਗ੍ਹਾ ਤੇ, ਹੋਰ ਵਾਰਡਾਂ ਦੇ ਵਿੱਚ ਇੱਦਾਂ ਦੇ ਵੀਰ ਕੋਲੋਂ ਸਿੱਖਿਆ ਲੈ ਕੇ ਇੱਦਾਂ ਦੇ ਪ੍ਰੋਗਰਾਮ ਹੋਣ, ਤਾਂ ਜੋ ਬੱਚਿਆਂ ਨੂੰ ਸਹੀ ਪਾਸੇ, ਦੇਖੋ ਸੁੰਦਰ ਲਿਖਾਈ ਦਾ ਮੁਕਾਬਲਾ, ਦਸਤਾਰ ਦਾ ਮੁਕਾਬਲਾ, ਗੱਤਕੇ ਦੇ ਜੌਹਰ, ਜੋ ਬੱਚਿਆਂ ਨੂੰ ਸਹੀ ਦਿਸ਼ਾ ਵੱਲ ਲੈ ਕੇ ਜਾਂਦੇ ਪ੍ਰੋਗਰਾਮ, ਇੱਦਾਂ ਦੇ ਪ੍ਰੋਗਰਾਮ ਹੁੰਦੇ ਰਹਿਣੇ ਚਾਹੀਦੇ ਨੇ। ਤੇ ਅਸੀਂ ਆਪਣੇ ਵੱਲੋਂ, ਸਰਕਾਰ ਵੱਲੋਂ ਵੀ ਇਹਨਾਂ ਨੂੰ ਕਹਿੰਦੇ ਹਾਂ ਕਿ ਅਸੀਂ ਤੁਹਾਡੇ ਨਾਲ ਹਰ ਵੇਲੇ ਹਰ ਜਗ੍ਹਾ ਤੇ ਖੜੇ ਰਵਾਂਗੇ। ਕੋਈ ਵੀ ਜ਼ਰੂਰਤ ਇੱਦਾਂ ਦੇ ਪ੍ਰੋਗਰਾਮ ਦੇ ਲਈ ਹੋਏ ਤੇ ਮੈਂ ਤੇ ਨਾਲ ਦੀ ਵਾਰਡ ਤੋਂ ਮੇਰੇ ਵੀਰ ਨੇ ਜਸਵਿੰਦਰ ਸ਼ੇਰਗਿੱਲ ਜੀ, ਅਸੀਂ ਦੋਵੇਂ ਇਹਨਾਂ ਦੇ ਲਈ ਹਾਜ਼ਰ ਹਾਂ ਇੱਥੇ ਹਰ ਵੇਲੇ।
ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਹੋਏ, ਵਾਰ ਹੋਏ ਸਭ ਮਿਲੇਂਗੇ, ਬੱਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.